ਹਾਂਜੀ, ਆਪਾਂ ਇੱਕ ਸੁਬਾਹ ਵੀਡੀਓ ਪਾਈ ਸੀਗੀ ਵੀ ਜਿਹੜਾ ਕਿ ਆਪਾਂ ਨੂੰ ਪਤਾ ਵੀ ਅਵਾਰਾ ਪਸ਼ੂ ਨੇ ਜਿਹੜੇ ਉਹ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਜਾਨੀ ਨੁਕਸਾਨ ਆ ਉਹ ਕਰ ਰਹੇ ਨੇ। ਅਤੇ ਥੋੜ੍ਹੇ ਦਿਨ ਪਹਿਲਾਂ ਆਪਾਂ 11-12 ਦਿਨ ਪਹਿਲਾਂ ਹੋ ਗਏ, ਆਪਾਂ ਨੂੰ ਪਤਾ ਵੀ ਇੱਕ ਰਾਜਵੀਰ ਜਵੰਦਾ, ਉਹਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ ਸੀ, ਜਿਹੜਾ ਕਿ ਢੱਠਿਆਂ ਨਾਲ ਹੀ ਹੋਇਆ ਸੀ। ਚਲੋ ਉਹ ਤਾਂ ਇੱਕ ਮੰਨੀ ਬਹੁਤ ਮਤਲਬ ਸਾਰੀ ਦੁਨੀਆ ਉਹਨੂੰ ਜਾਣਦੀ ਸੀ, ਉਹ ਕਲਾਕਾਰ ਸੀ ਉਹ, ਜਿਹੜਾ ਕਿ ਉਹਨੇ ਨਾਂ ਕਮਾਇਆ ਹੋਇਆ ਸੀ ਆਪਦਾ ਅਤੇ ਸਾਰਿਆਂ ਨੂੰ ਪਤਾ ਸੀਗਾ ਉਹਦੇ ਬਾਰੇ ਵੀ ਇਹ ਢੱਠੇ 'ਚ ਵੱਜਿਆ ਨਾ। ਪਰ ਜਿਹੜੇ ਅਨੇਕਾਂ ਹੀ ਮਤਲਬ ਅਵਾਰਾ ਪਸ਼ੂ ਇਹ ਫਿਰਦੇ ਨੇ ਅਤੇ ਅਨੇਕਾਂ ਹੀ ਨੌਜਵਾਨ ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਇਹ ਕਰਵਾਉਂਦੇ ਨੇ ਜਾਂ ਕੋਈ ਨੌਜਵਾਨ ਅਨੇਕਾਂ ਇਹਨਾਂ ਦੇ ਨਾਲ ਟਕਰਾ ਕੇ ਹੁੰਦੇ। ਸਾਡੇ ਨਗਰ ਰਾਈਏ ਦੀ ਘਟਨਾ ਗੀ ਕੱਲ੍ਹ ਰਾਤ ਦੀ। ਸੋ ਸਾਡੇ ਨਗਰ ਰਾਈਏ ਦੇ ਵਿੱਚ ਮੁੰਡਾ ਤਪੇ ਤੋਂ ਆ ਰਿਹਾ ਸੀ, ਹਰਮਨ ਸਿੰਘ ਸਨ of Jagtar Singh ਤਾਰੀ, ਉਹਨਾਂ ਦਾ ਬੇਟਾ, ਜਿਨ੍ਹਾਂ ਦਾ ਕਿ ਆਲੀ ਕੇ ਆ ਕੇ ਇੱਕ ਭਿਆਨਕ ਐਕਸੀਡੈਂਟ ਹੁੰਦਾ, ਉਹ ਵੀ ਅਵਾਰਾ ਪਸ਼ੂਆਂ ਨਾਲ, ਢੱਠਿਆਂ ਨਾਲ। ਅਸੀਂ ਗਊ ਟੈਕਸ ਦਿੰਦੇ ਹਾਂ, ਹੋਰ ਟੈਕਸ ਦਿੰਦੇ ਹਾਂ, ਸਾਥੋਂ ਟੈਕਸ ਵਸੂਲਿਆ ਜਾਂਦਾ ਗਊਆਂ ਦੇ ਨਾਂ 'ਤੇ, ਅਤੇ ਫਿਰ ਇਹਨਾਂ ਨੂੰ ਸਾਂਭਦਾ ਕੌਣ, ਕਿਉਂ ਨਹੀਂ ਕੋਈ? ਜਦੋਂ ਤੁਸੀਂ ਇਹਨਾਂ ਨੂੰ ਆਪਦੇ ਮਾਂ ਬਾਪ ਬਣਾ ਕੇ ਰੱਖੇ ਹੋਏ ਆ, ਗਊ ਮਾਤਾ ਤੁਹਾਡੀ ਮਾਂ ਗੀ, ਢੱਠਾ ਤੁਹਾਡਾ ਪਿਓ ਹੈ, ਇਹਨੂੰ ਸਾਂਭੋ, ਇਹਨੂੰ ਨੱਥ ਪਾਓ। ਇਸ ਕਰਕੇ ਬੇਨਤੀ ਹੈ ਸਾਡੇ ਵੀ ਆਪਾਂ ਨੂੰ ਇਸ ਗੱਲ 'ਤੇ ਕਿਸਾਨ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ ਅਤੇ ਅਵਾਰਾ ਪਸ਼ੂਆਂ ਨੂੰ, ਜੋ ਕਿ ਜਿਨ੍ਹਾਂ ਨੇ ਆਪਣੇ ਇਹ ਭੂਆ ਫੁੱਫੜ ਬਣਾਏ ਹੋਏ ਨੇ, ਉਹਨਾਂ ਨੂੰ ਵੱਡੇ ਪੱਧਰ 'ਤੇ ਆਪਾਂ ਸਮਝਾਈਏ ਵੀ ਇਹਨਾਂ ਨੂੰ ਭਾਈ ਤੁਸੀਂ ਆਪਦੇ ਜਿਹੜੇ ਤੁਹਾਡੇ ਰਿਸ਼ਤੇਦਾਰ ਬਾਹਰ ਛੱਡੇ ਹੋਏ ਨੇ, ਇਹਨਾਂ ਨੂੰ ਸਾਂਭੋ, ਸਾਡਾ ਨੁਕਸਾਨ ਕਰ ਰਹੇ ਨੇ।